ਹਰ ਇੱਕ ਇਨਸਾਨ ਲਈ ਆਪਣਾ ਪਿੰਡ ਬਹੁਤ ਪਿਆਰਾ ਹੁੰਦਾ ਹੈ। ਇਨਸਾਨ ਭਾਵੇਂ ਦੁਨੀਆਂ ਦੇ ਕਿਸੇ ਵੀ ਕੋਨੇ ਵਿੱਚ ਜਾ ਵੱਸੇ, ਪਰ ਉਸ ਨੂੰ ਆਪਣੇ ਪਿੰਡ ਦੀ ਯਾਦ ਹਮੇਸ਼ਾ ਆਉਂਦੀ ਰਹਿੰਦੀ ਹੈ, ਕਿਉਂਕਿ ਉਹ ਆਪਣੇ ਪਿੰਡ ਵਿੱਚ ਜੰਮਿਆ, ਪਲਿਆ, ਖੇਡਿਆ, ਵੱਡਾ ਹੋਇਆ ਹੁੰਦਾ ਏ, ਪੜ੍ਹਿਆ ਹੋਇਆ ਹੁੰਦਾ ਏ, ਤਾਂ ਉਸ ਨੂੰ ਆਪਣੇ ਪਿੰਡ ਦਾ ਜਿਹੜਾ ਮੋਹ ਆ, ਉਹ ਹਮੇਸ਼ਾ ਹੀ ਆਉਂਦਾ ਰਹਿੰਦਾ ਹੈ। ਸੋ ਇਸੇ ਲਈ ਅਸੀਂ ਪਿੰਡ 'ਤੇ ਵੀਡੀਓ ਬਣਾ ਰਹੇ ਹਾਂ। ਆਸ ਹੈ ਕਿ ਤੁਹਾਨੂੰ ਪਸੰਦ ਆਵੇਗੀ ਅਤੇ ਤੁਸੀਂ ਸ਼ੇਅਰ ਜ਼ਰੂਰ ਕਰੋਗੇ। ਪਿੰਡ ਚੁੱਗਾ ਖੁਰਦ, ਜ਼ਿਲ੍ਹਾ ਮੋਗਾ, ਗੁਰਦੁਆਰਾ ਸ੍ਰੀ ਸਿੰਘ ਸਭਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਸੰਗਤਾਂ ਸੁਬਾਹ ਸ਼ਾਮ ਨਤਮਸਤਕ ਹੁੰਦੀਆਂ ਹਨ, ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਗੁਰਦੁਆਰਾ ਬਾਬਾ ਸ੍ਰੀ ਚੰਦ ਜੀ, ਜਿੱਥੋਂ ਦੀ ਸੇਵਾ ਸੰਤ ਬਾਬਾ ਮਨੋਹਰ ਸਿੰਘ ਜੀ ਕਰ ਰਹੇ ਹਨ, ਇੱਥੇ ਵੀ ਸੰਗਤਾਂ ਨਤਮਸਤ ਨਤਮਸਤਕ ਹੁੰਦੀਆਂ ਹਨ। ਮਾਤਾ ਜੀ ਦਾ ਮੰਦਰ, ਜਿੱਥੋਂ ਦੀ ਸੇਵਾ ਸੋਮਾ ਦੇਵੀ ਜੀ ਕਰ ਰਹੇ ਹਨ। ਡੇਰਾ ਬਾਬਾ ਸ੍ਰੀ ਚੰਦ ਜੀ, ਜਿੱਥੋਂ ਦੀ ਸੇਵਾ ਬਾਬਾ ਭੋਲਾ ਭਗਤ ਜੀ ਨਿਭਾ ਰਹੇ ਹਨ। ਪਿੰਡ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਬਣਿਆ ਹੋਇਆ ਹੈ, ਜਿੱਥੇ ਬਹੁਤ ਵਧੀਆ ਫੁੱਲ ਬੂਟੇ ਲੱਗੇ ਹੋਏ ਹਨ ਅਤੇ ਸਕੂਲ ਦੀ ਇਮਾਰਤ ਬਹੁਤ ਸੋਹਣੀ ਬਣੀ ਹੋਈ ਹੈ। ਪਿੰਡ ਦਾ ਬੱਸ ਸਟੈਂਡ, ਜਿਸ ਦੀ ਹਾਲਤ ਖਸਤਾ ਬਣੀ ਹੋਈ ਹੈ, ਸੋ ਸਰਕਾਰ ਨੂੰ ਇਸ ਦੀ ਬਾਬਤ ਗ੍ਰਾਂਟ ਜਾਰੀ ਕਰਨੀ ਚਾਹੀਦੀ ਹੈ। ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਅਤੇ ਨੌਜਵਾਨਾਂ ਦੀ ਸਿਹਤ ਵਧੀਆ ਰਹੇ, ਇਸ ਲਈ ਪਿੰਡ ਵਿੱਚ ਜਿੰਮ ਉਪਲਬਧ ਹੈ, ਜਿੱਥੇ ਨੌਜਵਾਨ ਸੁਬਾਹ ਸ਼ਾਮ ਕਸਰਤ ਕਰਦੇ ਹਨ। ਪਿੰਡ ਦੇ ਲੋਕਾਂ ਦਾ ਮੇਨ ਕਿੱਤਾ ਖੇਤੀਬਾੜੀ ਹੈ, ਇਸ ਲਈ ਪਿੰਡ ਵਿੱਚ ਦਾਣਾ ਮੰਡੀ ਮੌਜੂਦ ਹੈ, ਜਿੱਥੇ ਕਿਸਾਨ ਆਪਣੀ ਫਸਲ ਵੇਚਦੇ ਹਨ। ਇਸ ਦਾਣਾ ਮੰਡੀ ਵਿੱਚ ਬਹੁਤ ਪੁਰਾਣਾ ਪਿੱਪਲ ਦਾ ਦਰਖਤ ਹੈ, ਜੋ ਬੜਾ ਸੋਹਣਾ ਲੱਗ ਰਿਹਾ ਹੈ। ਵਾਲੀਬਾਲ ਦਾ ਗਰਾਊਂਡ ਨੌਜਵਾਨਾਂ ਦੇ ਖੇਡਣ ਲਈ ਜੋ ਆਰਜੀ ਹੈ, ਸਰਕਾਰ ਵੱਲੋਂ ਪਾਸ ਤਾਂ ਹੋ ਗਿਆ ਹੈ, ਪਰ ਇਸ ਦਾ ਕੰਮ ਹਾਲੇ ਸ਼ੁਰੂ ਹੋਣਾ ਹੈ। ਪੀਣ ਵਾਲੇ ਸਾਫ਼ ਪਾਣੀ ਲਈ ਵਾਟਰ ਵਰਕਸ ਪਿੰਡ ਵਿੱਚ ਮੌਜੂਦ ਹੈ। ਪਿੰਡ ਦੇ ਨੌਜਵਾਨ ਫੌਜ ਵਿੱਚ ਅਤੇ ਪੁਲਿਸ ਵਿੱਚ ਸੇਵਾ ਕਰ ਚੁੱਕੇ ਹਨ ਅਤੇ ਕੁਝ ਕਰ ਰਹੇ ਹਨ। ਜ਼ਿਆਦਾਤਰ ਲੋਕ ਰੋਜੀ ਰੋਟੀ ਕਮਾਉਣ ਲਈ ਵਿਦੇਸ਼ਾਂ ਦੇ ਵਿੱਚ ਗਏ ਹੋਏ ਹਨ, ਜੋ ਆਪਣੇ ਪਿੰਡ ਲਈ ਬਹੁਤ ਹੀ ਯਾਦ ਕਰਦੇ ਰਹਿੰਦੇ ਆ, ਆਪਣੇ ਪਿੰਡ ਨੂੰ ਪਿਆਰ ਕਰਦੇ ਨੇ ਆਪਣੇ ਪਿੰਡ ਨੂੰ। ਉਹਨਾਂ ਦੀਆਂ ਇਸ ਪਿੰਡ ਨਾਲ ਯਾਦਾਂ ਜੁੜੀਆਂ ਹੋਈਆਂ ਹਨ। ਸੋ ਅਸੀਂ ਪਿੰਡ ਦੇ ਉੱਚੀ ਜਗ੍ਹਾ 'ਤੇ ਖੜ੍ਹ ਕੇ ਸਾਰੇ ਪਿੰਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਸ ਹੈ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੇਗੀ ਅਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋਗੇ। ਧੰਨਵਾਦ।